ਹਸਪੀਟਲ ਦੇ ਵਿੱਚ ਕੈਂਸਰ ਦੇ ਪੇਸ਼ੈਂਟ ਆ ਰਹੇ, ਮੇਲ ਵੀ ਫੀਮੇਲ ਵੀ, ਤੇ ਬੜੇ ਅਗਰੈਸਿਵ ਟਾਈਪ ਦੇ ਟਿਊਮਰ ਆ ਰਹੇ ਆ, ਜਿਨ੍ਹਾਂ ਦੇ ਵਿੱਚ ਲਾਈਫ ਸਪੈਨ ਬਹੁਤ ਘੱਟ ਹੁੰਦਾ ਤੇ ਟਿਊਮਰ ਵੀ ਬੜੀ ਲੇਟ ਸਟੇਜ ਤੇ ਜਾ ਕੇ ਡਾਇਗਨੋਸ ਹੋ ਰਿਹਾ ਇਸ ਫੀਲਡ ਦੇ ਵਿੱਚ। ਸਪੈਸ਼ਲੀ ਜਿਵੇਂ ਅਸੀਂ ਕਹੀਏ ਸਾਡੇ ਗਾਇਨੀ ਦੇ ਜਿਹੜੇ ਅਮਰੀਕਾ ਕੈਨੇਡਾ 'ਚ ਜ਼ਿਆਦਾ ਪ੍ਰੋਬਲਮ ਸੀਗੀਆਂ ਯੂਟਰਸ ਦੇ ਕੈਂਸਰ ਦੀਆਂ, ਉਹ ਹੁਣ ਇੰਡੀਆ 'ਚ ਵੱਧ ਰਹੀਆਂ। ਲਾਈਫ ਸਟਾਈਲ ਚੇਂਜ ਹੋ ਗਿਆ, ਮੋਟਾਪਾ ਵੱਧ ਗਿਆ ਹੈ, ਮੋਟਾਪਾ ਮੇਨ ਕਾਰਨ ਆ ਤੇ ਬੜੇ ਸਾਰੇ ਕੈਂਸਰ ਦੇ ਸਾਡੇ ਪੇਸ਼ੈਂਟ ਯੰਗ ਏਜ 'ਚ ਰਿਪੋਰਟ ਕਰ ਰਹੇ ਆ, ਜਿਹੜੇ ਕਿ ਯੂਜੂਅਲੀ 60 70 ਤੋਂ ਹੋ ਰਹੇ ਆ। ਜੇ ਜਿੱਦਾਂ ਹੁਣ ਅਸੀਂ ਦੇਖੀਏ ਵੈਸਟ ਦਾ ਸਟੇਟਸ, ਉਹਦੇ ਨਾਲ ਹੀ ਆਪਾਂ ਲਗਭਗ ਮੈਚ ਕਰ ਰਹੇ ਹਾਂ ਇਸ ਤਰ੍ਹਾਂ ਦੇ ਕੈਂਸਰਸ ਲਈ।
ਮਤਲਬ ਯੂਟਰਸ ਦਾ ਨੰਬਰ ਉਹ ਜ਼ਿਆਦਾ ਹੈ ਨਾ?
ਉਹ ਵੱਧ ਰਿਹਾ ਹੈ, ਜੋ ਕਿ ਬਹੁਤ ਘੱਟ ਸੀ ਪਹਿਲਾਂ। ਬਾਕੀ ਸਰਵਾਈਕਲ ਕੈਂਸਰ ਤਾਂ ਬਹੁਤ ਹੀ ਲੇਟ ਸਟੇਜ ਤੇ ਆ ਰਹੇ ਆ, ਪਰ ਉਹ ਵੀ ਇੰਡੀਆ ਦੇ ਵਿੱਚ because of lack of screening ਨਹੀਂ ਹੋ ਰਹੀ, ਤਾਂ ਜਦੋਂ ਪੇਸ਼ੈਂਟ ਆਉਂਦੇ ਉਹ ਕੈਂਸਰ ਲੈ ਕੇ ਆਉਂਦੇ, ਜਿਹੜਾ ਕਿ ਸਰਵਾਈਕਲ ਕੈਂਸਰ ਇੱਕ ਹੀ ਕੈਂਸਰ ਹੈ ਜਿਹਨੂੰ ਆਪਾਂ ਟਾਈਮ ਤੋਂ ਪਹਿਲਾਂ, 10 ਸਾਲ ਪਹਿਲਾਂ ਉਹਦੇ ਸੈੱਲ ਨਜ਼ਰ ਆਉਣੇ ਸ਼ੁਰੂ ਹੋ ਜਾਂਦੇ ਆ ਤੇ ਆਪਾਂ ਉਹਨੂੰ ਡਾਇਗਨੋਸ ਕਰਕੇ ਟਰੀਟ ਕਰ ਸਕਦੇ ਹਾਂ। ਪਰ ਲੇਡੀਜ਼ ਬਹੁਤ ਓਲਡ ਰਿਪੋਰਟ ਇਸ ਮਤਲਬ ਐਡਵਾਂਸ ਸਟੇਜ ਤੇ ਰਿਪੋਰਟ ਕਰਦੇ ਆ ਤਾਂ ਮਿਸ ਹੋ ਜਾਂਦੇ ਆ। ਇਸ ਲਈ ਜ਼ਿਆਦਾ ਜ਼ੋਰ ਦਿੱਤਾ ਜਾ ਰਿਹਾ ਕਿ ਇਹ cancer pre malignant, pre cancer stage ਤੇ ਹੀ ਜੇ ਡਾਇਗਨੋਸ ਹੋ ਜਾਣ ਤਾਂ ਬਹੁਤ ਸਾਰੀ ਲੇਡੀਜ਼ ਦੀ ਜਾਨ ਬਚ ਸਕਦੀ ਹੈ।
ਮੈਮ, HPV ਜਿਹੜੀ ਵੈਕਸੀਨ, ਉਹ ਵੀ ਏਮਸ ਕਰ ਰਹੇ ਨੇ?
ਅਸੀਂ HPV vaccine ਤੇ ਦੋ ਵਾਰੀ ਕੈਂਪ ਲਗਾ ਚੁੱਕੇ ਹਾਂ, ਪਰ ਗਵਰਨਮੈਂਟ ਆਫ ਇੰਡੀਆ ਫ੍ਰੀ ਨਹੀਂ ਦੇ ਰਹੀ। ਦੋ ਤਰ੍ਹਾਂ ਦੀ ਵੈਕਸੀਨ ਆਉਂਦੀ ਆ। ਇੱਕ ਵੈਕਸੀਨ ਦੀ ਕੋਸਟ ਹੈਗੀ ਅਰਾਊਂਡ 3500, ਦੂਸਰੀ ਵੈਕਸੀਨ ਦੀ ਕੋਸਟ ਹੈ 12 2000। ਤੇ ਜਿਹੜੀ ਇੰਡੀਆ 'ਚ ਮੇਡ ਵੈਕਸੀਨ ਆ, ਉਹ ਹੁਣ ਅਸੀਂ ਉਹਨਾਂ ਨੂੰ ਸਪੈਸ਼ਲ ਰਿਕੁਐਸਟ ਕਰਕੇ 1200 ਰੁਪਏ ਦੇ ਵਿੱਚ ਪੇਸ਼ੈਂਟ ਨੂੰ ਦੇ ਰਹੇ ਹਾਂ। ਉਹ ਦੋ ਵਾਰੀ ਤਾਂ ਡਾਕਟਰ ਨਿਸ਼ੂ ਤੇ ਸਾਡਾ ਡਿਪਾਰਟਮੈਂਟ ਕੈਂਪ ਲਗਾ ਚੁੱਕਿਆ। ਉਹ ਅਸੀਂ ਮਿਲਟਰੀ ਵਾਲੀ ਲੇਡੀਜ਼ ਤੇ ਆਪਣੇ ਬੱਚਿਆਂ ਨੂੰ ਹੀ, ਸਟੂਡੈਂਟਸ ਨੂੰ ਦਿੱਤੀ ਸੀ। ਪਰ ਹੁਣ ਜੇ ਪੂਅਰ ਪੇਸ਼ੈਂਟ ਆ, ਗਵਰਨਮੈਂਟ ਆਫ ਇੰਡੀਆ the move ਤਾਂ ਹੈ ਕਿ ਇਹਨੂੰ ਵੈਕਸੀਨੇਸ਼ਨ ਪ੍ਰੋਗਰਾਮ 'ਚ ਹੀ ਐਡ ਕਰ ਦਿਓ, ਪਰ ਮਾਸ ਵੈਕਸੀਨੇਸ਼ਨ ਰਿਕੁਆਇਰਡ ਆ ਤੇ ਹਲੇ ਕੋਈ ਸਪਲਾਇਰ ਇੰਨਾ ਨਹੀਂ ਮਿਲ ਰਿਹਾ। ਹੋ ਸਕਦਾ ਇਸ ਕਰਕੇ ਕਿ ਗਵਰਨਮੈਂਟ ਆਫ ਇੰਡੀਆ ਨੇ ਹਲੇ ਇੰਟਰੋਡਿਊਸ ਨਹੀਂ ਕੀਤਾ। ਬਟ HPV vaccine ਤੇ ਵੀ ਜਦੋਂ ਮੈਂਸਟਰੂਅਲ ਹਾਈਜੀਨ ਤੇ ਆਪਾਂ ਲੈਕਚਰ ਦਿੱਤੇ ਆ ਤਾਂ ਕੈਂਸਰ ਸਕਰੀਨਿੰਗ ਲਈ ਇਹਦੇ ਵਿੱਚ ਮੇਨ ਫੋਕਸ ਰੱਖਿਆ ਲੈਕਚਰਸ ਦਾ।
ਮੈਮ, ਜਿਹੜੇ ਇਹ ਕੈਂਪਸ ਲੱਗ ਰਹੇ, ਇਹ ਸਿਰਫ ਬਠਿੰਡਾ, ਫਰੀਦਕੋਟ ਡਿਸਟ੍ਰਿਕਟ ਹੈ, ਬਿਯੋਂਡ?
ਅਸੀਂ ਮੋਗਾ ਲਗਾ ਰਹੇ ਹਾਂ। ਨੈਕਸਟ ਕੈਂਪ ਸਾਡਾ 25 ਨੂੰ ਮੋਗਾ ਪਲਾਨਡ ਆ ਤੇ ਉਸ ਦੇ ਵਿੱਚ ਵੀ ਇਹ ਸਾਰਾ ਮੇਨਲੀ ਕੈਂਸਰ ਸਕਰੀਨਿੰਗ ਤੇ ਹੈਗਾ ਮੋਗੇ ਦਾ ਕੈਂਪ।
So how many districts will be covered?
We are covering Budhlada, Mansa district, Moga, Faridkot and Bathinda mainly. ਅੱਜ ਹਾਈਪਰਟੈਂਸ਼ਨ ਤੇ ਡਾਇਬੀਟੀਜ਼ ਨੂੰ ਨੀਚੇ ਹੀ ਚੈੱਕ ਹੋ ਰਿਹਾ ਹੈ।
ਇੱਕ
ਕੈਂਸਰ ਦੇ ਪੇਸ਼ੈਂਟ ਤਾਂ ਜੀ ਦੇਖੋ, ਜਿਹੜੀ ਸਕਰੀਨਿੰਗ ਕੀਤੀ ਉਹਦੀ ਰਿਪੋਰਟ ਤਾਂ ਹਲੇ 4-5 ਦਿਨ ਲੱਗ ਕੇ ਆਉਂਦੀ ਹੈ, ਜਿਹੜੀ ਆਪਾਂ ਪੈਪ ਸਮੀਅਰ ਲੇਡੀਜ਼ ਦੀ ਕੈਂਸਰ ਕਰਦੇ ਇਹਦੀ ਸਕਰੀਨਿੰਗ ਕਰਦੇ ਹਾਂ। ਬਾਕੀ ਉਹਨਾਂ ਦੇ ਜਿਹੜੇ ਸਸਪੈਕਟਡ ਕੈਂਸਰ ਹੁੰਦੇ ਆ, ਆਪਾਂ ਓਰਲੀ ਦੇਖ ਕੇ ਆਪਾਂ ਨੂੰ ਲੱਗਦਾ, ਪਰ ਆਪਾਂ ਨੂੰ ਜਿੰਨੀ ਦੇਰ ਕਨਫਰਮ ਨਹੀਂ ਹੁੰਦਾ ਉਨੀ ਦੇਰ ਆਪਾਂ ਕਹਿ ਨਹੀਂ ਸਕਦੇ। ਉਹ ਕਨਫਰਮੇਸ਼ਨ ਲਈ ਸਾਨੂੰ ਹਫਤਾ ਲੱਗੇਗਾ ਕਿਉਂਕਿ ਅਸੀਂ ਹਲੇ ਸ਼ੁਰੂ ਕੀਤੇ ਆ। ਬਟ ਐਜ਼ ਸੱਚ ਜੋ ਅਸੀਂ ਹਸਪੀਟਲ 'ਚ ਦੇਖ ਰਹੇ ਹਾਂ, ਯੰਗ ਏਜ ਦੇ ਵਿੱਚ ਕੈਂਸਰ ਬਹੁਤ ਵੱਧ ਰਿਹਾ।
ਸਵਸਥ ਨਾਰੀ ਸਾਕਸ਼ਤ ਅਭਿਆਨ ਪ੍ਰੋਗਰਾਮ ਹੈ ਜਿਹੜਾ, ਇਹ ਭਾਰਤ ਸਰਕਾਰ ਵੱਲੋਂ ਸ਼ੁਰੂ ਕੀਤਾ ਗਿਆ ਹੈ। ਇਹ 17 ਸਤੰਬਰ ਤੋਂ ਲੈ ਕੇ 2 ਅਕਤੂਬਰ ਤੱਕ ਚੱਲਣਾ ਹੈ। ਇਸ ਦੇ ਦੌਰਾਨ ਸਾਰੇ ਭਾਰਤ ਦੇ ਵਿੱਚ ਵੱਖ-ਵੱਖ ਤਰ੍ਹਾਂ ਦੇ ਕੈਂਪ ਲਗਾਏ ਜਾ ਰਹੇ ਆ, ਜਿਨ੍ਹਾਂ ਦੇ ਵਿੱਚ ਔਰਤਾਂ ਨੂੰ, ਬੱਚਿਆਂ ਨੂੰ, ਲੜਕੀਆਂ ਨੂੰ, ਸਭ ਨੂੰ ਸਕਰੀਨ ਕੀਤਾ ਜਾ ਰਿਹਾ ਹੈ ਅਤੇ ਸਭ ਨੂੰ ਐਡਵਾਈਸ ਦਿੱਤੀ ਜਾ ਰਹੀ ਹੈ ਅਤੇ ਉਹਨਾਂ ਲਈ ਵੱਖਰੇ ਵੱਖਰੇ ਐਜੂਕੇਸ਼ਨ ਪ੍ਰੋਗਰਾਮ ਵੀ ਚੱਲ ਰਹੇ ਹੈ। ਇਹਨਾਂ ਪ੍ਰੋਗਰਾਮ ਦੇ ਵਿੱਚ ਮੇਨ ਜਿਹੜਾ ਹੈਗਾ ਮੁੱਦਾ, ਉਹ ਹੈ ਆਪਣਾ ਕੈਂਸਰ ਸਕਰੀਨਿੰਗ 'ਤੇ, ਜਿਵੇਂ ਕਿ ਸਰਵਾਈਕਲ ਕੈਂਸਰ ਹੈ, ਬ੍ਰੈਸਟ ਕੈਂਸਰ ਹੈ, ਛਾਤੀ ਦਾ ਕੈਂਸਰ ਹੈ, ਮੂੰਹ ਦਾ ਕੈਂਸਰ ਹੈ। ਇਹ ਤਿੰਨ ਕੈਂਸਰ ਮੇਨਲੀ ਸਕਰੀਨ ਕੀਤੇ ਜਾ ਰਹੇ ਆ। ਉਸ ਤੋਂ ਇਲਾਵਾ ਇਹਦੇ ਵਿੱਚ ਬਲੱਡ ਪ੍ਰੈਸ਼ਰ ਦੀ ਬਿਮਾਰੀ ਅਤੇ ਜਿਹੜੀ ਸ਼ੂਗਰ ਦੀ ਬਿਮਾਰੀ ਹੈ, ਜਿਹਨੂੰ ਆਪਾਂ ਪੰਜਾਬੀ ਸ਼ੂਗਰ ਕਹਿੰਦੇ ਹਾਂ, ਡਾਇਬਟੀਜ਼ ਦੀ ਬਿਮਾਰੀ ਆ, ਉਹਦੇ ਲਈ ਵੀ ਸਕਰੀਨ ਕੀਤਾ ਜਾ ਰਿਹਾ। ਬਾਕੀ ਯੰਗ ਗਰਲਸ ਨੂੰ, ਜਿਹੜੀਆਂ ਛੋਟੀਆਂ ਲੜਕੀਆਂ ਹੈ, 18 ਸਾਲ ਤੋਂ ਘੱਟ ਆ ਉਹ ਅਤੇ ਬੱਚੇ ਆ, ਉਹਨਾਂ ਨੂੰ ਆਪਾਂ ਖੂਨ ਦੀ ਕਮੀ ਦੀ ਜਾਂਚ ਕਰ ਰਹੇ ਹਾਂ ਅਤੇ ਨਾਲ ਦੀ ਨਾਲ ਉਹਨਾਂ ਨੂੰ ਆਪਾਂ ਜਿਹੜੇ ਮਾਹਵਾਰੀ ਦੇ ਦੌਰਾਨ ਪ੍ਰੋਬਲਮਸ ਆਉਂਦੀਆਂ, ਉਹਨਾਂ 'ਤੇ ਜਾਣਕਾਰੀ ਵੀ ਦਿੱਤੀ ਜਾ ਰਹੀ ਹੈ, ਐਜੂਕੇਸ਼ਨ। ਅਤੇ ਇਸ ਤਰ੍ਹਾਂ ਦੇ ਉਪਰਾਲੇ ਪੰਜਾਬ ਦੇ ਵਿੱਚ ਵੀ ਸ਼ੁਰੂ ਕੀਤੇ ਗਏ ਹਨ। ਏਮਸ ਬਠਿੰਡਾ ਲੀਡ ਲੈ ਰਿਹਾ ਇਹਨਾਂ ਉਪਰਾਲਿਆਂ ਲਈ ਅਤੇ ਏਮਸ ਬਠਿੰਡਾ ਵੱਲੋਂ ਹੁਣ ਤੱਕ ਚਾਰ ਕੈਂਪ ਲਗਾਏ ਜਾ ਰਹੇ ਆ। ਪੰਜਵਾਂ ਕੈਂਪ ਜਿਹੜਾ ਆਪਾਂ ਲਗਾ ਰਹੇ ਹਾਂ, ਉਹ ਏਮਸ ਬਠਿੰਡਾ 'ਚ ਲਗਾ ਰਹੇ ਹਾਂ।